ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਅੱਜ ਦੇ ਸਮੇਂ ਵਿੱਚ ਹਰ ਇੱਕ ਪੰਜਾਬੀ ਨੌਜਵਾਨ ਬਾਹਰ ਜਾ ਕੇ ਸੈੱਟ ਹੋਣਾ ਵਧੀਆ ਸਮਝਦਾ ਹੈ, ਜਿਸ ਦਾ ਕਾਰਨ ਹੈ ਪੰਜਾਬ ਵਿੱਚ ਵੱਧ ਰਹੀ ਬੇਰੁਜ਼ਗਾਰੀ। ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਆਏ ਦਿਨ ਹਜ਼ਾਰਾਂ ਸਟੂਡੈਂਟ ਬਾਹਰੀ ਕੰਟਰੀਆਂ ਵਿੱਚ ਰਵਾਨਾ ਹੋ ਰਹੇ ਨੇ, ਜਿਸ ਨੂੰ ਲੈ ਕੇ ਆਏ ਦਿਨ ਭਾਵੁਕ ਕਰ ਦੇਣ ਵਾਲੀਆਂ ਵੀਡੀਓ ਸਾਹਮਣੇ ਆ ਜਾਂਦੀਆਂ ਨੇ। ਉਸੇ ਤਰ੍ਹਾਂ ਦੀ ਇਸ ਵੀਡੀਓ ਵਿੱਚ ਵੀ ਤੁਸੀਂ ਦੇਖੋਗੇ ਕਿ ਜਦੋਂ ਇੱਕ ਵੀਰ ਰਵਾਨਗੀ ਲਈ ਆਪਣੇ ਪਰਿਵਾਰ ਨੂੰ ਮਿਲ ਰਿਹਾ ਹੁੰਦਾ ਹੈ, ਤਾਂ ਪੂਰੇ ਪਰਿਵਾਰ ਦੇ ਨਾਲ-ਨਾਲ ਉਹਨਾਂ ਦਾ ਸੀਰੀ ਵੀ ਜੱਫੀ ਪਾ ਕੇ ਭੂਬਾਂ ਮਾਰ ਰੋਣ ਲੱਗ ਜਾਂਦਾ ਹੈ। ਪੰਜਾਬੀ ਵੀਰ ਸੀਰੀ ਨੂੰ ਜੱਫੀ ਪਾ ਕੇ ਵਰਾਉਂਦਾ ਹੈ, ਪਰ ਸੀਰੀ ਕਾਫੀ ਭਾਵੁਕ ਹੋ ਜਾਂਦਾ ਹੈ ਤੇ ਬਾਕੀ ਸਭ ਨੂੰ ਇਮੋਸ਼ਨਲ ਕਰ ਦਿੰਦਾ ਹੈ। ਸੀਰੀ ਦਾ ਆਪਣੇ ਮਾਲਕ ਪ੍ਰਤੀ ਇੰਨਾ ਪਿਆਰ ਦੇਖ ਹਰ ਕੋਈ ਇਸ ਵੀਡੀਓ ਨੂੰ ਪਸੰਦ ਕਰਦਾ ਹੈ ਤੇ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਵਾਇਰਲ ਵੀ ਕੀਤਾ ਜਾਂਦਾ ਹੈ ਤੇ ਵੱਖੋ ਵੱਖਰੇ comment ਵੀ ਕੀਤੇ ਜਾਂਦੇ ਨੇ। ਸੋ ਦੋਸਤੋ, ਸੀਰੀ ਦਾ ਬਾਹਰ ਜਾਣ ਵਾਲੇ ਵੀਰ ਲਈ ਇੰਨਾ ਮੋਹ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੀ ਰਾਏ comment ਸੈਕਸ਼ਨ ਵਿੱਚ ਜ਼ਰੂਰ ਸਾਂਝੀ ਕਰੋ ਤੇ ਇਹੋ ਜਿਹੀਆਂ ਹੋਰ ਵਾਇਰਲ ਅਪਡੇਟਸ ਲਈ ਸਾਡੇ ਚੈਨਲ ਨੂੰ subscribe ਕਰ ਲਓ। ਧੰਨਵਾਦ।
ਚੱਲ ਹੁਣ ਜ਼ੋਰ।
ਮੈਂ ਨਹੀਂ ਕੁੜੀ ਲਿਆ ਤੂੰ ਤੇ ਇੱਥੇ ਕੰਮ ਕਰਨੇ ਆ ਸਾਰੇ।
ਇਹਦਾ ਵੀ ਲਵਾ ਦਈਏ ਨਾਲੇ ਹੀ।
ਚਲੋ ਭਾਜੀ।